Bihar ਵਿੱਚ ਵੋਟਰ ਸੂਚੀਆਂ ਦੀ ਸਦਾਈ ਨੂੰ ਲੈ ਕੇ ਹੁਣ ਤੱਕ ਕਾਫੀ ਸਿਆਸਤ ਹੋ ਰਹੀ ਹੈ ਤੇ ਹੁਣ Bihar ਤੋਂ ਬਾਅਦ Punjab ਦੇ ਵਿੱਚ ਵੀ S I R ਦੀ ਪ੍ਰਕਿਰਿਆ ਦਾ ਕੰਮ ਸ਼ੁਰੂ ਹੋ ਚੁੱਕਾ ਤੇ Punjab ਵਿੱਚ ਵੀ ਸਿਆਸਤ ਸ਼ੁਰੂ ਹੋ ਚੁੱਕੀ ਹੈ। Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਰਕਾਰ ਦੇ ਇਸ ਫੈਸਲੇ ਤੇ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਇਹ ਜਿਹੜੀ ਪ੍ਰਕਿਰਿਆ ਪੂਰੇ ਭਾਰਤ ਵਿੱਚ ਬੰਦ ਹੋਣੀ ਚਾਹੀਦੀ ਹੈ। ਪਰ Punjab ਵਿੱਚ ਹੁਣ S I R ਸੰਬੰਧੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਜਿਹੜੇ ਬੀ ਐਲ ਓਜ਼ ਆ, ਉਹਨਾਂ ਨੂੰ ਜਾਰੀ ਨਿਰਦੇਸ਼ ਕਰ ਦਿੱਤੇ ਗਏ ਨੇ। ਸਾਲ ਦੋ ਹਜ਼ਾਰ ਤਿੰਨ ਅਤੇ ਸਾਲ ਵੀਹ ਸੌ ਪੱਚੀ ਦੀਆਂ ਸੂਚੀਆਂ ਦਾ ਜਿਹੜਾ ਵਾ ਮਿਲਾਨ ਕੀਤਾ ਜਾਊਗਾ। ਹਾਲਾਂਕਿ ਹੜ੍ਹਾਂ ਕਾਰਨ ਵੋਟਰ ਸੂਚੀਆਂ 'ਚ ਸੋਧ ਦਾ ਕੰਮ 'ਚ ਦੇਰੀ ਹੋ ਗਈ ਹੈ, ਪਰ ਚੋਣ ਕਮਿਸ਼ਨ ਵੱਲੋਂ Punjab ਨੂੰ ਚਿੱਠੀ ਕੱਢ ਦਿੱਤੀ ਗਈ ਹੈ, ਜਿਸ ਕਰਕੇ ਚਰਚਾ ਸ਼ੁਰੂ ਹੋ ਚੁੱਕੀ ਹੈ। ਵੈਸੇ Punjab 'ਚ ਉਸ ਸਮੇਂ ਇਹ ਵੋਟਰ ਸੂਚੀਆਂ ਦੀ ਸੋਧ ਸ਼ੁਰੂ ਹੋਈ ਹੈ ਜਦੋਂ Punjab ਦੇ ਤੇਈ ਜ਼ਿਲ੍ਹੇ ਹੜ੍ਹ ਨਾਲ ਪ੍ਰਭਾਵਿਤ ਆ ਔਰ ਦੂਜਾ ਯੂਪੀ Bihar ਤੋਂ ਆਏ ਪ੍ਰਵਾਸੀ ਮਜ਼ਦੂਰਾਂ ਕਰਕੇ ਪੰਜਾਬੀ ਪਰੇਸ਼ਾਨ ਆ। ਲਗਾਤਾਰ ਯੂਪੀ Bihar ਤੋਂ ਆਏ ਜਿਹੜੇ ਲੋਕ ਨਿਸ਼ਾਨੇ ਤੇ, ਕਿਉਂਕਿ ਉਹ ਕਾਨੂੰਨ ਆਪਣੇ ਹੱਥਾਂ ਵਿੱਚ ਲੈ ਰਹੇ ਨੇ। ਹੁਸ਼ਿਆਰਪੁਰ ਦੀ ਜਿਹੜੀ ਆ ਤਾਜ਼ਾ ਘਟਨਾ, ਜਿੱਥੇ ਬਹੁਤ ਹੀ ਇੱਕ ਨੰਨ੍ਹੀ ਜਾਨ ਦੇ ਦੁਸ਼ਮਣ ਬਣ ਗਿਆ ਇੱਕ ਯੂਪੀ Bihar ਤੋਂ ਆਇਆ ਨੌਜਵਾਨ, ਜਿਹੜਾ ਪੁਲਿਸ ਨੇ ਫੜ ਲਿਆ। ਹੁਣ ਜਿਹੜੇ Punjab ਵਿੱਚ S I R ਸੰਬੰਧੀ ਪ੍ਰਕਿਰਿਆ ਸ਼ੁਰੂ ਹੋਈ, ਉਹਦੇ ਨਾਲ ਲੈ ਕੇ ਸਿਆਸਤ ਵੀ ਸ਼ੁਰੂ ਹੋ ਚੁੱਕੀ ਹੈ। Bihar ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੋਟਰ ਸੂਚੀਆਂ ਵਿੱਚ ਵਿਸ਼ੇਸ਼ ਸੁਧਾਈ, ਜਿਹਨੂੰ S I R ਕਹਿੰਦੇ ਨੇ, ਉਸ ਮੁੱਦੇ ਤੇ ਸਿਆਸਤ ਭਖੀ ਹੋਈ ਹੈ। ਤਾਂ Punjab ਵਿੱਚ ਵੀ ਵੋਟਰ ਸੂਚੀਆਂ ਦੀ special intensive revision S I R ਸੰਬੰਧੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਉਂਝ Punjab 'ਚ ਵਿਧਾਨ ਸਭਾ ਚੋਣਾਂ ਵੀਹ ਸੌ ਸਤਾਈ ਵਿੱਚ ਹੋਣੀਆਂ ਹੈ। ਜਾਣਕਾਰੀ ਮੁਤਾਬਕ ਸੂਬੇ ਦੇ ਬੂਥ ਲੈਵਲ ਅਧਿਕਾਰੀਆਂ, ਮਤਲਬ ਬੀ ਐਲ ਓਜ਼ ਨੂੰ S I R ਵੀਹ ਸੌ ਛੱਬੀ ਸਿਰਲੇਖ ਹੇਠ ਹੁਕਮ ਜਾਰੀ ਕਰ ਦਿੱਤੇ ਗਏ ਹਨ ਕਿ ਸਾਲ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ ਦਾ ਮਿਲਾਨ ਵੀਹ ਸੌ ਪੱਚੀ ਦੀ ਵੋਟਰ ਸੂਚੀ ਨਾਲ ਕੀਤਾ ਜਾਵੇ। ਇੱਕ ਅਧਿਕਾਰੀ ਨੇ ਕਿਹਾ ਕਿ ਸੂਬੇ 'ਚ ਹੜ੍ਹਾਂ ਕਾਰਨ ਵੋਟਰ ਸੂਚੀਆਂ ਦੀ ਸੋਧ ਸੰਬੰਧੀ ਕੰਮ ਵਿੱਚ ਜ਼ਰੂਰ ਦੇਰੀ ਹੋਈ ਆ, ਪਰ ਉਹ ਬਾਕੀ ਕੰਮ ਨੇਪਰੇ ਚਾੜ੍ਹਿਆ ਜਾ ਰਿਹਾ। ਉਧਰ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਮੋਹਿਤ ਸਿੰਗਲਾ ਹੋਣਾਂ ਦੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ, ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਸੰਗਰੂਰ ਦੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੇ ਨੇ ਇਸ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਵੋਟਰ ਸੂਚੀਆਂ ਦੀ ਸੋਧ ਸਾਲ ਵੀਹ ਸੌ ਛੱਬੀ ਵਿੱਚ ਪੂਰੀ ਹੋਵੇਗੀ ਅਤੇ ਸੂਚੀ ਬਣਨ ਤੱਕ ਉਮਰ ਆਦਿ ਦੇ ਲਿਹਾਜ਼ ਨਾਲ ਯੋਗ ਵੋਟਰ ਉਸ ਵਿੱਚ ਸ਼ਾਮਲ ਕੀਤੇ ਜਾਣਗੇ। ਫਿਲਹਾਲ ਬੀ ਐਲ ਓਜ਼ ਨੂੰ ਜਾਰੀ ਹੋਏ ਹੁਕਮਾਂ ਮੁਤਾਬਕ ਜਿਹੜੇ ਵੋਟਰ ਦੋ ਹਜ਼ਾਰ ਤਿੰਨ ਦੀ ਸੂਚੀ ਵਿੱਚ ਸਨ, ਪਰ ਮੌਤ ਜਾਂ ਪ੍ਰਵਾਸ ਵਰਗੇ ਕਾਰਨਾਂ ਕਰਕੇ ਉਹਨਾਂ ਦੇ ਨਾਮ ਕੱਟਣ ਬਾਰੇ ਮੌਜੂਦਾ ਸੂਚੀ 'ਚ ਜਾਣਕਾਰੀ ਦਿੱਤੀ ਜਾਵੇਗੀ। ਇਸੇ ਤਰ੍ਹਾਂ ਜਿਹੜੇ ਵੋਟਰਾਂ ਦੇ ਨਾਮ ਵੀਹ ਸੌ ਪੱਚੀ ਦੀ ਸੂਚੀ ਵਿੱਚ ਹਨ ਪਰ ਦੋ ਹਜ਼ਾਰ ਤਿੰਨ ਦੀ ਸੂਚੀ ਵਿੱਚ ਨਹੀਂ ਸਨ, ਉਹਨਾਂ ਨੂੰ ਨਵੇਂ ਵੋਟਰ ਵਜੋਂ ਮਾਰਕ ਕਰਕੇ ਭੇਜਣ ਦੀ ਵੀ ਹਦਾਇਤ ਕੀਤੀ ਗਈ ਹੈ।
ਪਟਿਆਲਾ ਦੇ ਬੀਐਲਓਜ਼ ਨੇ ਦੱਸਿਆ ਕਿ ਵੀਹ ਸੌ ਪੱਚੀ ਦੀ ਸੂਚੀ ਵਿੱਚ ਕਈ ਅਜਿਹੇ ਨਵੇਂ ਵੋਟਰ ਹਨ ਜਿਨ੍ਹਾਂ ਦੀ ਉਮਰ ਚਾਲੀ ਤੋਂ ਨੱਬੇ ਸਾਲ ਤੱਕ ਹੈ, ਪਰ ਉਹ ਦੋ ਹਜ਼ਾਰ ਤਿੰਨ ਦੀ ਸੂਚੀ ਵਿੱਚ ਨਹੀਂ ਸਨ, ਜਦਕਿ ਦੋ ਹਜ਼ਾਰ ਤਿੰਨ ਵਿੱਚ ਉਹਨਾਂ ਦੀ ਉਮਰ ਅਠਾਰਾਂ ਸਾਲ ਤੋਂ ਵੱਧ ਸੀ। ਹਾਲਾਂਕਿ ਇਸ ਦੇ ਕਾਰਨਾਂ ਦਾ ਪਤਾ ਲਗਾਉਣ ਦੇ ਹਾਲੇ ਕੋਈ ਹੁਕਮ ਨਹੀਂ ਮਿਲੇ। ਪਟਿਆਲਾ ਜ਼ਿਲ੍ਹੇ ਦੇ ਬਲਾਕ ਚੋਣ ਅਧਿਕਾਰੀ ਨੇ ਦੱਸਿਆ ਕਿ ਹਾਲੇ ਸੂਚੀਆਂ ਨੂੰ ਮਿਲਾਉਣ ਦੇ ਹੁਕਮ ਮਿਲੇ ਹਨ ਅਤੇ ਉਸ ਦੀ ਸੋਧ ਸੰਬੰਧੀ ਕੋਈ ਨਿਰਦੇਸ਼ ਜਾਰੀ ਨਹੀਂ ਹੋਏ। ਉਧਰ Punjab ਦੇ ਮੁੱਖ ਚੋਣ ਅਧਿਕਾਰੀ ਸਿਬਨ ਸਿੰਘ ਨੇ ਕਿਹਾ ਕਿ ਚੋਣ ਕਮਿਸ਼ਨ ਨੇ ਸੂਬੇ ਵਿੱਚ S I R ਦਾ ਅਮਲ ਸ਼ੁਰੂ ਕਰਨ ਸੰਬੰਧੀ ਹੁਕਮ ਜਾਰੀ ਨਹੀਂ ਕੀਤੇ। ਉਹਨਾਂ ਦਾਅਵਾ ਕੀਤਾ ਕਿ ਸੂਬੇ ਸਿਰਫ ਰਿਕਾਰਡ ਹੀ ਅਪਡੇਟ ਕੀਤਾ ਜਾ ਰਿਹਾ ਅਤੇ ਸੂਚੀਆਂ ਵਿੱਚ ਸੋਧ ਨਹੀਂ ਕੀਤੀ ਜਾ ਰਹੀ। ਇੱਕ ਅਧਿਕਾਰੀ ਨੇ ਕਿਹਾ ਕਿ ਉਹਨਾਂ ਸੂਚੀਆਂ ਦੇ ਮਿਲਾਨ ਦਾ ਅਮਲ ਸ਼ੁਰੂ ਕਰ ਦਿੱਤਾ ਹੈ ਅਤੇ ਮੁੱਖ ਚੋਣ ਅਧਿਕਾਰੀ ਦੇ ਦਫ਼ਤਰ ਵਿੱਚ ਜਮ੍ਹਾਂ ਕਰਵਾਈਆਂ ਜਾਣਗੀਆਂ। ਉਧਰ ਐਸ I R ਨੂੰ ਭਾਜਪਾ ਦੀ ਕਾਰਵਾਈ ਕਰਾਰ ਦਿੰਦਿਆਂ Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਭਾਜਪਾ ਨੂੰ ਇਹ ਕਾਰਵਾਈ ਸਾਰੇ ਦੇਸ਼ ਵਿੱਚੋਂ ਬੰਦ ਕਰਨ ਦੇਣ ਦੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਵੋਟਰ ਸੂਚੀਆਂ ਨੂੰ ਬਣਾਉਣ ਵਾਲੇ ਬੀਐਲਓਜ਼ ਨੂੰ ਪਹਿਲਾਂ ਤੋਂ ਹੀ ਸਖਤ ਜਵਾਬਦੇਹੀ ਅਤੇ ਸੂਚੀਆਂ 'ਚ ਸੁਧਾਰ ਲਈ ਕੋਈ ਵੱਖਰੀ ਮੁਹਿੰਮ ਚਲਾਉਣ ਦੀ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਸੂਬੇ ਵਿੱਚ ਜੇ ਭਾਜਪਾ ਨੇ ਹੋਰ ਪਾਰਟੀਆਂ ਦੇ ਵੋਟਰਾਂ ਦੇ ਨਾਮ ਦੀ ਕੱਟਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਸਫਲ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ Punjab ਸਰਕਾਰ ਅਤੇ ਪਾਰਟੀ ਪੱਧਰ ਤੇ ਇਸ ਬਾਰੇ ਜਲਦ ਮੀਟਿੰਗ ਕਰਕੇ ਕੋਈ ਫੈਸਲਾ ਲਿਆ ਜਾਵੇਗਾ। ਇਹ ਵੀ ਜ਼ਿਕਰ ਕੀਤਾ ਗਿਆ ਕਿ ਸੋਧ ਜਦੋਂ ਵੀ ਹੋਏਗੀ ਵੱਡੇ ਪੱਧਰ ਤੇ ਬੁਨਿਆਦੀ ਕਰਵਾ ਕੇ ਕੀਤੀ ਜਾਵੇਗੀ, ਪਰ ਹਾਲੇ ਇਸ ਬਾਰੇ ਕੋਈ ਸਮਾਂ ਸਾਰਣੀ ਵੀ ਤੈਅ ਨਹੀਂ ਕੀਤੀ ਹੋਈ। Bihar ਵਿੱਚ S I R ਦੀ ਪ੍ਰਕਿਰਿਆ ਕਾਫੀ ਵਿਵਾਦਾਂ ਵਿੱਚ ਰਹੀ ਹੈ ਅਤੇ ਇਹ ਮਾਮਲਾ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ ਹੈ। ਹੁਣ Punjab ਦੇ ਵਿੱਚ ਵੀ S I R ਦਾ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਕਈ ਡਿਪਟੀ ਕਮਿਸ਼ਨਰ ਲੈਵਲ ਤੇ ਜਿਹੜਾ ਵਾ ਕੰਮ ਸ਼ੁਰੂ ਹੋ ਚੁੱਕਾ। ਉਧਰ aam aadmi party ਨੇ ਭਾਰਤੀ ਜਨਤਾ ਪਾਰਟੀ ਦੀ ਇਸ ਕਾਰਵਾਈ ਦਾ ਵਿਰੋਧ ਵੀ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਇੱਥੋਂ ਤੱਕ ਕਹਿਤਾ ਕਿ ਭਾਰਤੀ ਜਨਤਾ ਪਾਰਟੀ ਮਸਲਨ ਸੈਂਟਰ ਸਰਕਾਰ ਨੂੰ ਦੇਸ਼ ਭਰ ਦੇ ਵਿੱਚ ਇਹ S I S I R ਜਿਹੜੀ ਪ੍ਰਕਿਰਿਆ ਉਹ ਬੰਦ ਕਰ ਦੇਣੀ ਚਾਹੀਦੀ। ਪਰ Bihar ਦੇ ਵਿੱਚ ਨਵੰਬਰ ਦਸੰਬਰ ਮਹੀਨੇ 'ਚ ਚੋਣਾਂ ਨੇ ਵਿਧਾਨ ਸਭਾ ਨੂੰ ਲੈ ਕੇ ਤੇ ਉੱਥੇ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ। ਪਾਰਲੀਮੈਂਟ ਦੇ ਵਿੱਚ ਵੀ ਐਸ ਆਈ ਆਰ ਨੂੰ ਜਿਹੜਾ ਵਾ ਕਾਫੀ ਹੰਗਾਮਾ ਹੋਇਆ ਸੀ ਇਸ ਮੁੱਦੇ ਲੈ ਕੇ ਔਰ ਭਾਰਤੀ ਜਨਤਾ ਪਾਰਟੀ ਦੇ ਦੋਸ਼ ਲੱਗੇ ਸੀ ਕਿ ਉਹ ਵੋਟ ਚੋਰ ਨੇ। ਹੁਣ Punjab ਦੇ ਵਿੱਚ ਵੀ ਐਸ ਆਈ ਆਰ ਨੂੰ ਲੈ ਕੇ ਜਿਹੜਾ ਵਾ ਵਿਵਾਦ ਸ਼ੁਰੂ ਹੋ ਚੁੱਕਾ। ਹਾਲਾਂਕਿ ਮੁੱਖ ਚੋਣ ਅਧਿਕਾਰੀ ਕਹਿ ਰਹੇ ਨੇ ਕਿ ਹਾਲੇ ਕੋਈ ਪ੍ਰਕਿਰਿਆ ਨਹੀਂ ਹੈ, ਭਾਈ ਕਈ ਡਿਪਟੀ ਕਮਿਸ਼ਨਰਾਂ ਨੇ ਇਸ ਦੀ ਪੁਸ਼ਟੀ ਵੀ ਕਰ ਦਿੱਤੀ ਹੈ ਕਿ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਹੁਣ ਆਖਰ ਡਿਪਟੀ ਕਮਿਸ਼ਨਰ ਸੱਚ ਬੋਲ ਰਹੇ ਨੇ ਜਾਂ ਫਿਰ Punjab ਨੂੰ ਲੈ ਕੇ ਚੋਣ ਕਮਿਸ਼ਨ ਕੀ ਆਪਣਾ ਪੱਖ ਰੱਖ ਰਿਹਾ, ਇਹ ਹੁਣ ਸਥਿਤੀ ਜਿਹੜੀ ਹੈ ਸਪਸ਼ਟ ਹੋ ਚੁੱਕੀ ਹੈ। ਪਰ ਸਵਾਲ ਹੈ ਕਿ ਕਹਿ ਕਹਿ ਦਿੱਤਾ ਗਿਆ ਕਿ ਦੋ ਹਜ਼ਾਰ ਤਿੰਨ ਦਾ ਮਿਲਾਨ ਵੀਹ ਸੌ ਪੱਚੀ ਦੀ ਵੋਟਰ ਸੂਚੀ ਦੇ ਨਾਲ ਮਿਲਾਇਆ ਜਾਵੇ। ਦੇਖਦੇ ਹਾਂ ਜਿੱਥੇ aam aadmi party ਨੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ, ਉੱਥੇ Punjab ਵਿੱਚ ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਸਮੇਤ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਆਪਣਾ ਕਦੋਂ ਸਟੈਂਡ ਸਪਸ਼ਟ ਕਰਨਗੀਆਂ।
ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।